ਪੈਸੇ ਨਹੀਂ ਹੈ ਸਾਡੇ ਕੋਲ ਤਾਂ ਅਸੀਂ ਕੀ ਕਰੀਏ? ਮਾਂ ਬਾਪ ਇਕੱਲੇ ਕਿਵੇਂ ਕਮਾਏਂਗੇ?
ਕੋਈ ਨਹੀਂ ਭੈਣ ਮੇਰੀ, ਇਹ ਹੌਸਲਾ ਰੱਖ, ਰੋ ਨਾ।
ਪੰਜ ਭੈਣੇਂ ਆ, ਪੇਟ ਬਹਿਨ ਛੋਟੇ ਛੋਟੀਆਂ, ਮੈਂ ਹੀ ਸਭ ਸੇ ਬੜੀ ਹਾਂ, ਕਰੇ ਤਾਂ ਕਰਨਾ ਪਊਗਾ ਫਿਰ ਜੀ। ਵੇਚ ਕੇ ਸਾਡਾ ਘਰ ਦਾ ਖਰਚਾ ਚੱਲਦਾ ਹੈ।
ਪੜ੍ਹਦੇ ਵੀ ਹੋ ਤੁਸੀਂ?
ਨਾ, ਸਾਡਾ ਪੜ੍ਹਾਈ ਛੂਟ ਗਿਆ ਇਹਦੇ ਕਰਕੇ। ਦਹੇਜ ਮੰਗਦੇ ਤੇ ਸਸੁਰਾਲ ਵਾਲੇ, ਇੱਕ ਵਾਰ ਦਿੱਤੇ ਸੀ, ਬਹੁਤ ਦਹੇਜ ਦਿੱਤੇ ਸੀ, ਫਿਰ ਵੀ ਮੰਗੀ ਜਾ ਰਹੇ ਤੇ। ਫਿਰ ਮੇਰੇ ਤੇ ਝੂਠਾ ਨਾਮ ਲਾਤਾ, ਚੋਰੀ ਦਾ ਕੇਸ ਪਾਤਾ ਮੇਰੇ ਤੇ ਹੁਣ।
ਪੁਲਿਸ ਕੰਪਲੇਂਟ ਨਹੀਂ ਕੀਤੀ?
ਜੀ, ਪੁਲਿਸ ਕੰਪਲੇਨ ਕੀਤਾ ਸੀ, ਪੁਲਿਸ ਵਾਲੇ ਨੇ ਸਾਡੀ ਸੁਣਵਾਈ ਨਹੀਂ ਕੀਤੀ, ਮਤਲਬ ਪੈਸੇ ਲੈ ਲਏ ਉਹਨਾਂ ਤੇ, ਫਿਰ ਸਾਨੂੰ ਗਾਲਾਂ ਕੱਢ ਕੇ ਭਜਾਤਾ ਸੀ।
ਤੁਹਾਡੇ ਰਿਸ਼ਤੇਦਾਰਾਂ ਨੇ, ਕੋਈ ਆਂਢ ਗੁਆਂਢ ਨੇ, ਕਿਸੇ ਨੇ ਕਿਹਾ ਨਹੀਂ ਵੀ ਤੁਸੀਂ ਇਹ ਕਿਉਂ ਕਰ ਰਹੇ ਹੋ?
ਰਿਸ਼ਤੇਦਾਰ ਵਾਲੇ ਨਾ, ਜਿਹਦੇ ਕੋਲ ਪੈਸੇ ਹੁੰਦੇ ਉਹਦੇ ਕੋਲ ਹੀ ਜਾਂਦੇ ਆ ਰਿਸ਼ਤੇਦਾਰ ਵਾਲੇ। ਹੁਣ ਗਰੀਬਾਂ ਦੀ ਕੋਈ ਨਹੀਂ ਸੁਣਵਾਈ ਕਰਦਾ।
ਬਿਮਾਰ ਹੋਣ ਦੇ ਬਾਵਜੂਦ ਵੀ ਪਾਪੀ ਪੇਟ ਦੇ ਲਈ ਬੋਤਲਾਂ ਇਕੱਠੀਆਂ ਕਰ ਰਹੀ ਆ, ਨਾਲੇ ਕਹਿੰਦੀ ਸੇਵਾ ਹੋ ਰਹੀ ਆ ਮੇਰੀ ਇਸ ਸ਼ਹੀਦਾਂ ਦੀ ਧਰਤੀ ਦੇ ਉੱਤੇ ਤੇ ਨਾਲੇ ਸਾਡੇ ਘਰ ਦਾ ਗੁਜ਼ਾਰਾ ਚੱਲ ਜੂਗਾ। ਫਤਿਹਗੜ੍ਹ ਸਾਹਿਬ ਦੀ ਉਹ ਪਵਿੱਤਰ ਪਾਵਨ ਧਰਤੀ ਆ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਜਿੰਦਾ ਦੀਵਾਰ ਦੇ ਵਿੱਚ ਚਿਣ ਦਿੱਤਾ ਜਾਂਦਾ। ਤਾਂ ਅੱਜ ਉਹਨਾਂ ਦੀ ਸ਼ਹਾਦਤ ਦਾ ਦਿਨ ਆ ਅਤੇ ਸ਼ਹਾਦਤ ਦੇ ਦਿਨ ਉੱਤੇ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਨਤਮਸਤਕ ਹੁੰਦੀਆਂ ਨੇ ਅਤੇ ਸੰਗਤਾਂ ਦੇ ਵੱਲੋਂ ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਹੋਏ ਆਪਣੇ ਆਪਣੇ ਢੰਗ ਦੇ ਨਾਲ ਸੇਵਾ ਕੀਤੀ ਜਾਂਦੀ ਹੈ। ਇੱਕ ਭੈਣ ਸਾਨੂੰ ਨਜ਼ਰ ਆਏ ਜਿਹੜੇ ਇੱਕ ਵਿਲੱਖਣ ਸੇਵਾ ਕਰ ਰਹੇ ਸੀਗੇ, ਤਾਂ ਉਹਨਾਂ ਦੀ ਸੇਵਾ ਨੂੰ ਦੇਖ ਕੇ ਮਨ ਜਿਹੜਾ ਇੰਨਾ ਕੁ ਜ਼ਿਆਦਾ ਉਹ ਹੋਇਆ, ਖੁਸ਼ ਹੋਇਆ ਕਿ ਉਹ ਸਟੋਰੀ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ। ਗੱਲਬਾਤ ਵੀ ਕਰਾਂਗੇ ਕਿ ਭੈਣ ਕਿੱਥੋਂ ਆਏ ਨੇ। ਭੈਣੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਭੈਣੇ, ਕੀ ਨਾਮ ਆ?
ਰੇਸ਼ਮਾ।
ਰੇਸ਼ਮਾ, ਕਿੱਥੋਂ ਆਏ ਹੋ?
ਜੀ, ਸਰਹਿੰਦ ਤੋਂ, ਬਾਮਣ ਮਾਜਰਾ ਤੋਂ।
ਅੱਛਾ, ਇੱਥੋਂ ਹੀ ਕਰਦਾ। ਤੁਸੀਂ ਕੀ ਕਰ ਰਹੇ ਹੋ? ਇਹ ਬੋਤਲਾਂ ਇਕੱਠੀਆਂ ਕਰ ਰਹੇ ਹੋ?
ਆ ਬੋਤਲਾਂ ਇਕੱਠੀ ਕਰ ਰਹੇ ਹਾਂ ਆਪਣੇ ਪੇਟ ਵਾਸਤੇ, ਮਗਰ ਫਿਰ ਵੀ ਅਸੀਂ ਸੇਵਾ ਵੀ ਕਰ ਰਹੇ ਹਾਂ। ਚਲੋ ਇਹ ਇੱਕ ਤਰ੍ਹਾਂ ਤੇ ਸਾਡਾ ਸੇਵਾ ਵੀ ਹੋ ਰਿਹਾ, ਸਾਡਾ ਬੋਤਲ ਵੀ ਇਕੱਠੇ ਹੁੰਦੇ, ਹੁਣ ਕਰਿਆ ਸਾਡੇ ਰੋਜੀ ਰੋਟੀ ਦਾ ਕੰਮ ਆਂਦਾ ਜੀ। ਹਾਂਜੀ।
ਇਹਨਾਂ ਨੂੰ ਇਕੱਠੀਆਂ ਕਰਕੇ ਫਿਰ ਪਲਾਸਟਿਕ ਨੂੰ ਵੇਚ ਕੇ ਆਓ?
ਹਾਂਜੀ, ਵੇਚ ਕੇ ਸਾਡਾ ਘਰ ਦਾ ਖਰਚਾ ਚੱਲਦਾ ਹੈ।
ਅੱਛਾ, ਪੜ੍ਹਦੇ ਵੀ ਹੋ ਤੁਸੀਂ?
ਨਾ, ਸਾਡਾ ਪੜ੍ਹਾਈ ਛੂਟ ਗਿਆ ਇਹਦੇ ਕਰਕੇ।
ਅੱਛਾ।
ਹਾਂ, ਮਤਲਬ ਪਾਪਾ ਮੰਮੀ ਕਮਾਣੇ ਵਾਸਤੇ ਕਰੇ ਆ, ਪੰਜ ਭੈਣੇ ਅਸੀਂ, ਇੱਕ ਭਰਾ ਹੈ।
ਇੱਕ ਭਰਾ?
ਹਾਂ, ਮੇਰਾ ਵਿਆਹ ਹੋਇਆ ਭਰਾ ਹੈ। ਮੇਰੇ ਘਰ ਵਾਲੇ ਔਰ ਮਤਲਬ ਸਸੁਰਾਲ ਵਾਲੇ ਮਾਰ ਕੁੱਟ ਕੇ ਭਜਾ ਦੇ ਆ ਮੈਨੂੰ ਘਰੇ।
ਤੁਹਾਡਾ ਵਿਆਹ ਹੋਇਆ ਸੀ, ਸਹੁਰੇ ਪਰਿਵਾਰ ਨੇ ਤੁਹਾਨੂੰ ਕੱਢਤਾ?
ਹਾਂ, ਮਾਰ ਕੁੱਟ ਕੇ ਭਜਾਤਾ।
ਅੱਛਾ।
ਹਾਂਜੀ।
ਤੇ ਕਿਸੇ ਨੇ ਉਹ ਨਹੀਂ ਕੀਤਾ, ਤੁਸੀਂ ਪੁਲਿਸ ਕੰਪਲੇਂਟ ਨਹੀਂ ਕੀਤੀ?
ਜੀ, ਪੁਲਿਸ ਕੰਪਲੇਨ ਕੀਤਾ ਸੀ, ਪੁਲਿਸ ਵਾਲੇ ਨੇ ਸਾਡੀ ਸੁਣਵਾਈ ਨਹੀਂ ਕੀਤੀ, ਮਤਲਬ ਪੈਸੇ ਲੈ ਲਏ ਉਹਨਾਂ ਤੇ, ਫਿਰ ਸਾਨੂੰ ਗਾਲਾਂ ਕੱਢ ਕੇ ਭਜਾਤਾ ਸੀ।
ਕਿਉਂ ਤੁਹਾਨੂੰ ਕੱਢਿਆ ਕਿਉਂ? ਕੀ ਮੰਗ ਰੱਖੀ? ਕੋਈ ਪੈਸੇ ਪੂਸੇ ਮੰਗ, ਦਹੇਜ ਮੰਗਦੇ ਸੀ?
ਦਹੇਜ ਮੰਗਦੇ ਤੇ ਸਸੁਰਾਲ ਵਾਲੇ, ਇੱਕ ਵਾਰ ਦਿੱਤੇ ਸੀ, ਬਹੁਤ ਦਹੇਜ ਦਿੱਤੇ ਸੀ, ਫਿਰ ਵੀ ਮੰਗੀ ਜਾ ਰਹੇ ਤੇ। ਫਿਰ ਮੇਰੇ ਤੇ ਝੂਠਾ ਨਾਮ ਲਾਤਾ, ਚੋਰੀ ਦਾ ਕੇਸ ਪਾਤਾ ਮੇਰੇ ਤੇ ਹੁਣ।
ਤੁਹਾਡੇ ਡੈਡੀ ਕੀ ਕੰਮ ਕਰਦੇ ਆ?
ਕਬਾੜ ਚੁੱਕਦੇ ਆ, ਆਹੀ ਕੰਮ ਕਰਦੇ।
ਕਬਾੜ ਚੁੱਕਦੇ ਨੇ।
ਹਾਂਜੀ।
ਇਹ ਫਿਰ ਤੁਸੀਂ ਕਦੋਂ ਤੋਂ ਕਰ ਰਹੇ ਹੋ ਇਹ ਸੇਵਾ, ਜਿਵੇਂ ਬੋਤਲਾਂ ਇਕੱਠੀਆਂ ਕਰ ਰਹੇ ਹੋ?
ਅਸੀਂ 24 ਤਰੀਕ ਤੋਂ ਆਏ ਹੋਏ ਹਾਂ, 24 ਤਰੀਕ ਤੋਂ ਸੇਵਾ ਕਰ ਰਹੇ ਹਾਂ ਅਸੀਂ।
ਤਾਂ ਇਹ ਭੈਣ ਆ, ਬੜੀ ਦਰਦ ਭਰੀ ਇਸ ਭੈਣ ਦੀ ਕਹਾਣੀ ਆ। ਸੇਵਾ ਵੀ ਆ, ਕਹਿੰਦੇ ਪੁੰਨ ਤੇ ਨਾਲੇ ਫਲੀਆਂ ਵੀ ਆ। ਸੇਵਾ ਇਸ ਤਰ੍ਹਾਂ ਕਿਉਂਕਿ ਜੇ ਪਲਾਸਟਿਕ ਦੀਆਂ ਬੋਤਲਾਂ ਅਸੀਂ ਪੀ ਕੇ ਸੜਕ ਵਿਚਾਲੇ ਸੁੱਟ ਦੇਵਾਂਗੇ, ਕਿਸੇ ਦੇ ਪੈਰ ਹੇਠ ਆਊਗੀ, ਕੋਈ ਡਿੱਗ ਸਕਦਾ ਬਿਲਕੁਲ,
ਕੋਈ ਐਵੇਂ ਗਿਰ ਵੀ ਜਾਊਗਾ, ਐਵੇਂ ਕੋਈ ਗਿਰ ਵੀ ਜਾਊਗਾ, ਰੁਲਕ ਵੀ ਜਾਊਗਾ, ਚੋਟ ਵੀ ਲੱਗੂਗਾ ਐਵੇਂ।
ਕੋਈ ਡਿੱਗ ਸਕਦਾ। ਤਾਂ ਉਹਨੂੰ ਬਚਾਉਣ ਦੇ ਲਈ ਜਿੱਥੇ ਇਹਨਾਂ ਦੇ ਵੱਲੋਂ ਇੱਕ ਸੇਵਾ ਕੀਤੀ ਜਾ ਰਹੀ ਹੈ ਬੋਤਲਾਂ ਇਕੱਠੀਆਂ ਕਰਕੇ, ਉੱਥੇ ਹੀ ਇਹਨੂੰ ਵੇਚ ਕੇ ਇਹ ਕਹਿੰਦੇ ਵੀ ਅਸੀਂ ਆਪਦਾ ਗੁਜ਼ਾਰਾ ਕਰਾਂਗੇ, ਘਰ ਦਾ ਖਰਚਾ ਚਲਾਵਾਂਗੇ, ਕਿਉਂਕਿ ਪੰਜ ਭੈਣਾਂ ਗੀਆਂ, ਬੇਬੇ ਬਾਪੂ ਨੇ ਇਕੱਲੇ, ਤੇ ਐਡਾ ਵੱਡਾ ਪਰਿਵਾਰ ਦਾ ਅੱਜ ਦੇ ਮਹਿੰਗਾਈ ਦੇ ਯੁੱਗ ਦੇ ਵਿੱਚ ਖਰਚਾ ਚਲਾਉਣਾ ਬੇਹੱਦ ਮੁਸ਼ਕਲ ਹੋ ਜਾਂਦਾ।
ਇੱਕ ਕੁੜੀ ਆ।
ਤੁਹਾਡੇ ਕੋਲ ਬੇਟੀ ਵੀ ਹੈ?
ਹਾਂ, ਮੇਰੀ ਬੇਟੀ ਵੀ ਆ।
ਕਿੰਨੇ ਚਿਰ ਦੀ ਹੈ?
ਜੀ, 1.5 ਸਾਲ ਦੀ ਆ।
ਤੁਹਾਡੀ ਆਪਦੀ ਉਮਰ ਕਿੰਨੀ ਹੈ?
ਮੈਂ 21 ਸਾਲ ਦੀ ਹਾਂ।
21 ਸਾਲ ਦੀ। ਵਿਆਹ ਕਿੰਨੀ ਉਮਰ 'ਚ ਹੋਇਆ ਸੀਗਾ?
ਜੀ, ਮੇਰਾ 19 ਸਾਲ ਤੇ ਵਿਆਹ ਹੋ ਗਿਆ ਸੀ।
19 ਸਾਲ ਦੀ ਦਾ ਵਿਆਹ ਕਰ ਦਿੱਤਾ ਸੀ ਤੇ ਹੁਣ ਕਦੋਂ ਛੱਡ ਛਡਾ ਕਦੋਂ ਹੋਇਆ?
ਹਾਂ, ਆਹੀ ਪਜਾਤਾ ਹੁਣ ਨਵੇਂ ਸਾਲ ਦੇ ਮੈਂ ਉਹ ਇੱਥੇ 8ਵਾਂ ਮਹੀਨੇ ਤੋਂ ਪਜਾਤਾ ਸੀ ਸਾਨੂੰ।
ਅੱਛਾ, ਤੇ ਹੋਰ ਤੁਹਾਡੇ ਰਿਸ਼ਤੇਦਾਰਾਂ ਨੇ, ਕੋਈ ਆਂਢ ਗੁਆਂਢ ਨੇ, ਕਿਸੇ ਨੇ ਕਿਹਾ ਨਹੀਂ ਵੀ ਤੁਸੀਂ ਇਹ ਕਿਉਂ ਕਰ ਰਹੇ ਹੋ?
ਨਹੀਂ, ਰਿਸ਼ਤੇਦਾਰ ਵਾਲੇ ਨਾ ਜਿਹਦੇ ਕੋਲ ਪੈਸੇ ਹੁੰਦੇ ਉਹਦੇ ਕੋਲ ਹੀ ਜਾਂਦੇ ਆ ਰਿਸ਼ਤੇਦਾਰ ਵਾਲੇ। ਹੁਣ ਗਰੀਬਾਂ ਦੀ ਕੋਈ ਨਹੀਂ ਸੁਣਵਾਈ ਕਰਦਾ, ਪੁਲਿਸ ਵਾਲੇ ਹੋ ਜਾਂ ਐਸਐਸਪੀ ਸਾਹਿਬਾ ਹੋ। ਐਸਐਸਪੀ ਸਾਹਿਬਾ ਕੋਲ ਵੀ ਦਰਖਾਸਤ ਦਿੱਤਾ ਸੀ ਹਮਨੇ, ਸਾਡੀ ਸੁਣਵਾਈ ਨਹੀਂ ਹੋਈ ਹੈ।
ਤੁਹਾਡੇ ਆਹ ਲਿਪਸ ਦੇ ਉੱਤੇ ਕੀ ਹੋਇਆ? ਸੱਟਾਂ ਲੱਗੀਆਂ ਗਈਆਂ, ਕਿਸੇ ਨੇ ਮਾਰਿਆ ਤੁਹਾਨੂੰ, ਕੀ ਕਾਰਨ ਹੈ?
ਨਹੀਂ, ਬੁਖਾਰ ਹੈ ਮੈਨੂੰ, ਮੈਨੂੰ ਬੁਖਾਰ ਆ।
ਹੁਣ ਵੀ ਬੁਖਾਰ ਆ ਤੁਹਾਨੂੰ?
ਹਾਂਜੀ।
ਤੁਸੀਂ ਇਸ ਟਾਈਮ ਬੁਖਾਰ ਦੇ ਵਿੱਚ ਸੇਵਾ ਕਰ ਰਹੇ ਹੋ। ਦਵਾਈ ਲਈ ਤੁਸੀਂ ਕੋਈ?
ਨਾ ਜੀ, ਪੈਸੇ ਨਹੀਂ ਹੈ ਸਾਡੇ ਕੋਲ ਤਾਂ ਅਸੀਂ ਕੀ ਕਰੀਏ? ਮਾਂ ਬਾਪ ਇਕੱਲੇ ਕਿਵੇਂ ਕਮਾਂਗੇ?
ਕੋਈ ਨਹੀਂ ਭੈਣ ਮੇਰੀ, ਇਹ ਹੌਸਲਾ ਰੱਖ, ਰੋ ਨਾ, ਕੋਈ ਨਹੀਂ, ਤੈਨੂੰ ਦਵਾਈ ਅਸੀਂ ਦਵਾਉਣੇ ਆ, ਅਸੀਂ ਦਵਾਵਾਂਗੇ ਦਵਾਈ ਦਾ, ਤੇਰੀ ਕੋਈ ਲੋੜ ਆ ਅਸੀਂ ਪੂਰੀ ਕਰਾਂਗੇ।
ਮਾਂ ਬਾਪ ਇਕੱਲੇ ਘਰੇ, ਪੰਜ ਭੈਣੇਂ ਆ, ਪੇਟ ਬਹਿਨੇ ਛੋਟੇ ਛੋਟੀਆਂ, ਮੈਂ ਹੀ ਸਬਸੇ ਬੜੀ ਹਾਂ।
ਇਹ
ਘਰੇ ਤਾਂ ਕਰਨਾ ਪਊਗਾ ਫਿਰ। ਮਾਂ ਬਾਪੇ ਉੱਪਰ ਕਿੰਨਾ ਬੋਝ ਦੋਗੇ ਤੁਸੀਂ, ਦੱਸ ਸੋਚੋ। ਸੋ ਲੋਕੀ ਕਹਿੰਦੇ ਕਿ ਮਾਂ ਬਾਪੇ ਬੁੜੇ ਹੁੰਦੇ ਇਸ ਲਈ ਕਰਾਉਂਦੇ ਆ। ਅਸੀਂ ਮਾਂ ਬਾਪੇ ਕਰਕੇ ਅਸੀਂ ਕਰਦੇ ਹਾਂ ਕਿ ਚਲੋ ਮਾਂ ਬਾਪੇ ਕਿੰਨਾ ਕਰਨਗੇ।
ਮਾਂ ਬਾਪ ਤਾਂ ਨਹੀਂ ਕਹਿੰਦੇ ਤੁਹਾਨੂੰ ਵੀ ਤੁਸੀਂ ਕੰਮ ਤੇ ਜਾਓ?
ਨਾ ਜੀ, ਨਾ ਜੀ, ਅਸੀਂ ਜ਼ਬਰਦਸਤੀ ਆਉਂਦੇ ਆ।
ਆਪਦੀ ਮਰਜ਼ੀ ਨਾਲ ਆਉਨੇ ਹੋ ਵੀ ਬਾਪੂ ਦੀ ਮਦਦ ਹੋ ਸਕੇ। ਅੱਛਾ, ਕਿੰਨੀ ਪੜ੍ਹਾਈ ਕਿੰਨੀ ਕੀਤੀ ਹੋਈ ਆ?
ਚੌਥੀ ਕਲਾਸ ਕੀਤੀ ਹੈ ਬਸ।
ਚੌਥੀ ਤੱਕ ਹੀ ਪੜ੍ਹੇ ਹੋ?
ਹਾਂਜੀ।
ਇਹ ਉਹ ਭਵਿੱਖ ਆ ਜਿਹਨੂੰ ਸਰਕਾਰਾਂ ਕਹਿੰਦੀਆਂ ਨੇ ਭਵਿੱਖ। ਨਾਰੇ ਬੜੇ ਲੱਗਦੇ ਆ, ਨੰਨੀ ਛਾਂ ਧੀ ਬਚਾਓ, ਪਰ ਅੱਜ ਇਹ ਧੀ ਬੁਖਾਰ ਆ, ਕਹਿੰਦੀ ਬਿਮਾਰ ਆ। ਤੁਸੀਂ ਕੁਛ ਖਾਧਾ ਪੀਤਾ? ਲੰਗਰ ਪ੍ਰਸ਼ਾਦਾ ਖਾਧਾ?
ਨਾ ਜੀ।
ਇੰਨਾ ਲੰਗਰ ਲੱਗਿਆ ਹੋਇਆ ਇੱਥੇ, ਕੁਛ ਖਾਧਾ ਕਿਉਂ ਨਹੀਂ?
ਜੀ, ਖਾਣ ਦਾ ਜੀ ਨਹੀਂ ਕਰਦਾ, ਬੁਖਾਰ ਕਰਕੇ ਖਾਣ ਦਾ ਜੀ ਨਹੀਂ ਕਰਦਾ ਕੁਛ।
ਬਿਮਾਰ ਹੋਣ ਦੇ ਬਾਵਜੂਦ ਵੀ ਪਾਪੀ ਪੇਟ ਦੇ ਲਈ ਬੋਤਲਾਂ ਇਕੱਠੀਆਂ ਕਰ ਰਹੀ ਆ, ਨਾਲੇ ਕਹਿੰਦੀ ਸੇਵਾ ਹੋ ਰਹੀ ਆ ਮੇਰੀ ਇਸ ਸ਼ਹੀਦਾਂ ਦੀ ਧਰਤੀ ਦੇ ਉੱਤੇ ਤੇ ਨਾਲੇ ਸਾਡੇ ਘਰ ਦਾ ਗੁਜ਼ਾਰਾ ਚੱਲ ਜੂਗਾ। ਇਹ ਹਾਲਾਤ ਨੇ ਪੰਜਾਬ ਦੇ। ਭੈਣ ਵਿਆਹੀ ਸੀਗੀ, ਪਰ ਹੁਣ ਭੈਣ ਦੇ ਦੱਸਣ ਮੁਤਾਬਕ ਕਹਿੰਦੇ ਸਹੁਰੇ ਪਰਿਵਾਰ ਨੇ ਕੱਢਤਾ। ਅਸਲ ਗੱਲ ਕੀ ਹੋਈ ਹੈ ਤਾਂ ਨਹੀਂ ਜਾਣਦੇ, ਪਰ ਜਿਵੇਂ ਭੈਣ ਨੇ ਦੱਸਿਆ ਵੀ ਦਹੇਜ ਦੀ ਮੰਗ ਸੀ, ਮਾਰ ਕੁਟਾਈ ਕਰਦੇ ਸੀਗੇ। ਇੱਕ ਬੇਟੀ ਵੀ ਦੱਸੀ ਜਾ ਰਹੀ ਹੈ।
ਜੀ, ਬਿਜਲੀ ਦਾ ਤਾਰ ਵੀ ਸੁੱਟਦੇ ਤੇ, ਬਿਜਲੀ ਦਾ ਤਾਰ ਮੇਰੇ ਤੇ ਸੁੱਟ ਦਿੰਦੇ ਤੇ ਗਲਾ ਘੋਟਦੇ ਤੇ ਘਰੇ ਵੜ ਕੇ ਉਹਦੇ ਚਾਰਜਰ ਦੀ ਤਾਰ ਨਾਲ ਕੁੱਟਦੇ ਤੇ ਘਰ ਵਾਲਾ, ਸੱਸ ਫੜ ਕੇ ਰੱਖਦੀ ਸੀ, ਘਰ ਵਾਲਾ ਕੁੱਟਦਾ ਸੀ।
ਅੱਛਾ,
ਉਹ ਸਸੁਰਾਲ ਵਾਲੇ ਮਤਲਬ ਪਿੱਛੇ ਦੇਖਦੇ ਤੇ ਕੋਈ ਆਂਦਾ ਤਾਂ ਨਹੀਂ ਬਚਾਉਣ ਵਾਸਤੇ। ਮੇਰੇ ਪਾਪਾ ਆਏ ਤੇ ਮੇਰੇ ਪਾਪਾ ਨੂੰ ਵੀ ਮਾਰ ਕੁੱਟ ਕੇ ਭਜਾਤਾ। ਹਸਪੀਟਲ ਭਰਤੀ ਰਹੇ ਅਸੀਂ 3 ਦਿਨ, ਉੱਥੇ ਵੀ ਕੋਈ ਸੁਣਵਾਈ ਨਹੀਂ ਹੋਈ ਸਾਡੀ।
ਬਹੁਤ ਦੁੱਖ ਹੁੰਦਾ ਇਹ ਕਹਾਣੀਆਂ ਦੇਖ ਕੇ। ਅਸੀਂ ਇਹੀ ਅਪੀਲ ਕਰਨੀ ਚਾਹਾਂਗੇ ਪ੍ਰਸ਼ਾਸਨ ਨੂੰ, ਸਰਕਾਰ ਨੂੰ, ਸਮਾਜ ਸੇਵੀ ਸੰਸਥਾਵਾਂ ਨੂੰ, ਅਜਿਹੇ ਲੋਕਾਂ ਦੀ ਬਾਂਹ ਫੜੀ ਜਾਣੀ ਚਾਹੀਦੀ ਆ, ਮਦਦ ਹੋਣੀ ਚਾਹੀਦੀ ਆ ਅਤੇ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਤੇ ਜੇਕਰ ਕੋਈ ਜ਼ੁਲਮ ਕਰਦਾ ਤਾਂ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਕੈਮਰਾ ਪਰਸਨ ਅਤੁਲ ਵਰਮਾ ਦੇ ਨਾਲ On air Rajdeep Singh Bhullar, Fatehgarh Sahib.
ਪੁਲਿਸ ਵਾਲੇ ਵੀ ਤਾਂ ਪੈਸੇ ਮੰਗਦੇ ਸਿੱਧਾ।